ਦੋਸਤੋ, ਮੀਂਹ ਪੈਣ ਦੇ ਕਰਕੇ ਜਿਹੜਾ ਸਾਡਾ ਰਸਤਾ ਆ ਬਹੁਤ ਜ਼ਿਆਦਾ ਖਰਾਬ ਹੋ ਗਿਆ, ਰਸਤਾ ਟੁੱਟ ਵੀ ਗਿਆ, ਖੰਭੇ ਡਿੱਗ ਗਏ, ਸੜਕਾਂ ਟੁੱਟ ਗਈਆਂ। ਤੇ ਹੁਣ ਅਸੀਂ ਤੁਹਾਨੂੰ ਥੋੜ੍ਹੀ ਜਿਹੀ ਉਹਨਾਂ ਦੀ ਝਲਕ ਦਿਖਾ ਦਿੰਦੇ ਹਾਂ। ਹੁਣ ਅਸੀਂ ਤੁਹਾਨੂੰ ਦਿਖਾਈ, ਪਹਿਲਾਂ ਤਾਂ ਤੁਸੀਂ ਆਹ ਵਾਲਾ ਰਸਤਾ ਦੇਖੋ, ਚਿੱਕੜੋ ਚਿੱਕੜ ਹੀ ਹੋ ਗਿਆ ਆ। ਹੁਣ ਅਸੀਂ ਅੱਗੇ ਚੱਲਦੇ ਹਾਂ। ਤੇ ਸੋ ਦੋਸਤੋ, ਅਸੀਂ ਮਾੜੀ ਜਿਹੀ ਸਾਵਧਾਨੀ ਦੇ ਨਾਲ ਰਸਤਾ ਪਾਰ ਕਰ ਲਈਏ। ਤੇ ਦੋਸਤੋ, ਉਹ ਸਾਹਮਣੇ ਇਹ ਰਸਤਾ ਆ। ਦੋਸਤੋ, ਹੁਣ ਅਸੀਂ ਤੁਹਾਨੂੰ ਉੱਥੇ ਜਾ ਕੇ ਦਿਖਾਲਦੇ ਹਾਂ ਤੇ ਖੰਭਾ ਵੀ ਡਿੱਗਿਆ ਤੇ ਰਸਤੇ ਦੀ ਵੀ ਕੀ ਹਾਲਤ ਹੋਈ ਆ। ਵਲੌਗ ਨੂੰ ਪਲੀਜ਼ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੋਸਤੋ, ਆਹ ਤੁਸੀਂ ਦੇਖੋ, ਖੰਭਾ ਡਿੱਗਿਆ ਆ ਤੇ ਜਿਹੜੀ ਸਲੈਬ ਵੀ ਆ ਪੂਰੀ ਟੁੱਟ ਗਈ। ਥੱਲੇ ਤੁਸੀਂ ਦੇਖ ਹੀ ਸਕਦੇ ਆ, ਕੁਛ ਹੈ ਹੀ ਨਹੀਂਗਾ, ਪੂਰੀ ਖਾਲੀ ਆ। ਦੋਸਤੋ, ਇਹ ਤੋਂ ਥੋੜੀ ਦੂਰੀ ਬਣਾ ਕੇ ਰੱਖਣਾ ਹੀ ਠੀਕ ਆ, ਕਿਉਂਕਿ ਥੱਲੇ ਸਲੈਬ ਪੂਰੀ ਖਾਲੀ ਆ। ਤੇ ਆਹ ਹੁਣ ਤੁਸੀਂ ਖੰਭਾ ਦੇਖ ਲਓ, ਪੂਰਾ ਟੁੱਟ ਕੇ ਥੱਲੇ ਡਿੱਗ ਗਿਆ, ਇਹਦੇ ਵਿੱਚ ਕਰੰਟ ਵੀ ਆਉਂਦਾ ਆ। ਤੇ ਆਹ ਪੂਰਾ ਢਾਹਾ ਤੁਸੀਂ ਦੇਖ ਹੀ ਸਕਦੇ ਆ, ਟੁੱਟ ਗਿਆ ਆ, ਸਲੈਬ ਵੀ ਟੁੱਟ ਗਈ ਆ। ਦੇਖੋ, ਹਲੇ ਵੀ ਇਹਦਾ ਟੁੱਟਣ ਦਾ ਕਾਫੀ ਡਰ ਆ। ਆਹ ਤੁਸੀਂ ਦੇਖ ਸਕਦੇ ਆ ਥੱਲਿਓਂ, ਇੱਧਰੋਂ ਤੁਸੀਂ ਦੇਖੋ ਸਾਰੀ ਟੁੱਟ ਹੀ ਗਈ ਆ। ਤੇ ਹੁਣ ਇੱਥੋਂ ਥੱਲੇ ਨੂੰ ਪੈਰ ਮਾਰ ਕੇ ਤੋੜ ਕੇ ਦੇਖਦੇ ਆ ਟੁੱਟਦੀ ਕਿ ਨਹੀਂ। ਤੇ ਇੱਥੋਂ ਤੁਸੀਂ ਦੇਖ ਹੀ ਸਕਦੇ ਆ, ਥੱਲੇ ਪੂਰਾ ਖੋੜ ਪਿਆ ਆ ਇਹਦੇ। ਤਾਂ ਪੈਪ ਤੁਸੀਂ ਦੇਖ ਸਕਦੇ ਆ, ਇਹ ਪੈਪ ਅੱਗਿਓਂ ਪਾਟ ਗਈ ਆ ਸਾਰੀ, ਅੱਜ ਇੱਥੋਂ ਕਾ ਡਿੱਗਿਆ ਆ। ਤੇ ਸਲੈਬ ਦੇ ਥੱਲੇ ਕੁਛ ਵੀ ਨਹੀਂ, ਅਸੀਂ ਆਪ ਹੀ ਦੇਖ ਸਕਦੇ ਆ। ਤੁਸੀਂ ਦੇਖ ਹੀ ਸਕਦੇ ਆ ਕਿ ਆਹ ਵਾਲਾ ਵੀ ਇੱਧਰਲਾ ਸਾਰਾ ਹੀ ਰਸਤਾ ਟੁੱਟ ਚੁੱਕਿਆ ਆ। ਆਹ ਦੇਖੋ ਤੁਸੀਂ, ਇੱਕ ਵਾਰ ਇੱਧਰ ਨਿਗਾਹ ਕਰਾ ਦਿਓ। ਉਹ ਤੋਬਾ ਤੋਬਾ ਤੋਬਾ! ਦੋਸਤੋ, ਦੇਖੋ, ਇਧਰੋਂ ਪੂਰੀ ਜਗ੍ਹਾ ਡਿੱਗੀ। ਹੁਣ ਇੱਥੇ ਪੁਲ ਪਾਣਾ ਪੈਣਾ ਤੇ ਏਦਾਂ ਸਾਨੂੰ ਨਾ ਛਾਲ ਮਾਰ ਕੇ ਜਾਣਾ ਪੈਣਾ ਏਦਾਂ। ਤੇ ਦੋਸਤੋ, ਇੱਥੋਂ ਹੁਣ ਉੱਧਰ ਨੂੰ ਆਉਣਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਕੰਮ ਹੈ। ਸਲੈਬ ਵੀ ਪੂਰੀ ਟੁੱਟ ਚੁੱਕੀ ਆ, ਤੁਸੀਂ ਦੇਖ ਹੀ ਸਕਦੇ। ਤੇ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਅਗਲਾ ਵਲੌਗ ਅਸੀਂ ਤੁਹਾਡੇ ਲਈ ਕੱਲ੍ਹ ਨੂੰ ਲੈ ਕੇ ਆਉਂਦੇ ਹਾਂ। ਤੇ ਚਲੋ, ਓਕੇ, ਬਾਏ।